ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕਿਸੇ ਨਦੀ ਦੇ ਵਿੱਚ ਖੜਿਆ ਜਾਂ ਫਿਰ ਕਿਸੇ ਜਗ੍ਹਾ ਉੱਤੇ ਕੋਈ ਵੱਡੇ ਨਾਲੇ ਦੇ ਵਿੱਚ, ਪਰ ਇਹ ਖਰੜ ਸ਼ਹਿਰ ਦੀਆਂ ਸੜਕਾਂ ਦੇ ਹਾਲਾਤ ਦਿਖਾ ਰਹੇ ਹਾਂ। ਵਿੱਚ ਵੱਡੇ ਵੱਡੇ ਖੱਡਿਆਂ ਦੇ ਵਿੱਚ ਅਸੀਂ ਵੜ ਕੇ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਤੁਸੀਂ ਦੇਖੋ ਖਰੜ ਸ਼ਹਿਰ ਦੇ ਸ਼ਿਵਾਲਿਕ ਸਿਟੀ ਦੇ ਹੋ ਚੁੱਕੇ ਨੇ। ਤਾਂ ਖੱਡੇ ਨਹੀਂ ਸੜਕਾਂ ਦੇ ਵਿੱਚ, ਖੱਡਿਆਂ ਦੇ ਵਿੱਚ ਸੜਕ ਹੈ। ਤਾਂ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਵਹੀਕਲ ਜਾ ਰਹੇ ਨੇ, ਤਾਂ ਕਿਸੇ ਦਾ ਵਹੀਕਲ ਮੇਰੇ ਖਿਆਲ ਸੁੱਕਾ ਨਹੀਂ ਜਾ ਸਕਦਾ, ਹਰ ਬੰਦੇ ਦਾ ਵਹੀਕਲ ਜਿਹੜਾ ਟੁੱਟ ਜਾਏਗਾ। ਜਿਸ ਤਰੀਕੇ ਦੇ ਹਾਲਾਤ ਇਸ ਜਗ੍ਹਾ ਉੱਤੇ ਬਣੇ ਨੇ, ਬੜਾ ਮੁਸ਼ਕਲ ਦੇ ਨਾਲ ਲੋਕ ਨਿਕਲਦੇ ਨੇ। ਇਸ ਨੂੰ ਲੈ ਕੇ ਕਾਫੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਦੇ ਹਾਲਾਤ ਨੇ ਬਣੇ ਹੋਏ। ਭਾਵੇਂ ਕਿ ਇਸ ਜਗ੍ਹਾ ਉੱਤੇ ਧਰਨਾ ਲੱਗਿਆ, ਪ੍ਰਦਰਸ਼ਨ ਹੋਏ, ਬਹੁਤ ਕੁਝ ਹੋਇਆ, ਪਰ ਉਸ ਤੋਂ ਬਾਅਦ ਜਾ ਕੇ ਵੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤੀ ਪਿਆ। ਨਗਰ ਕੌਂਸਲ ਦੇ ਕੋਲ ਦੱਸੇ ਚਾਰ ਸੌ ਕਰੋੜ ਰੁਪਏ ਦਾ ਬਜਟ ਹੈ, ਪਰ ਸ਼ਿਵਾਲਿਕ ਸਿਟੀ ਵਾਸਤੇ ਕਿਉਂ ਨਹੀਂ ਸੜਕਾਂ ਬਣਾਈਆਂ ਜਾ ਰਹੀਆਂ? ਇਹ ਕਾਫੀ ਸਵਾਲ ਨਗਰ ਕੌਂਸਲ ਖਰੜ ਵਾਸਤੇ ਖੜੇ ਹੁੰਦੇ ਨੇ। ਹੁਣ ਤੱਕ ਕਮੇਟੀ ਵੀ ਆਮ ਆਦਮੀ ਪਾਰਟੀ ਦੀ ਹੈ, ਜੋ ਸੱਚ ਹੈ ਉਹ ਦਿਖਾਉਣਾ ਪਵੇਗਾ ਤਾਂ ਕਿ ਲੋਕਾਂ ਤੱਕ ਸਹੀ ਖਬਰ ਪਹੁੰਚ ਸਕੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਮੁਸ਼ਕਲ ਹੁੰਦਾ ਹੈ ਇਸ ਜਗ੍ਹਾ ਉੱਤੇ ਨਿਕਲਣਾ, ਕਿੰਨ- ਕਿੰਨਾ ਕੁ ਮੁਸ਼ਕਲ ਹੈ ਰੋਜ਼ਾਨਾ ਇੱਥੇ ਨਿਕਲਣਾ?
ਬਹੁਤ ਜੀ, ਬਹੁਤ ਮੁਸ਼ਕਿਲ ਹੈ।
ਇਹ ਤੋਂ ਹੋਮ ਡਿਲੀਵਰੀ ਕਰਦੇ ਹੋ ਜ਼ੋਮੈਟੋ?
ਹਾਂਜੀ ਹਾਂਜੀ, ਜ਼ੋਮੈਟੋ ਹੋਮ ਡਿਲੀਵਰੀ ਕਰਦੇ ਹਾਂ।
ਤੇ ਇੱਥੇ ਜਦੋਂ ਆਰਡਰ ਮਿਲਦਾ ਫਿਰ ਖੁਸ਼ ਹੁੰਦੇ ਕਿ ਬਹੁਤ ਦੁਖੀ?
ਬਹੁਤ ਦੁਖੀ ਜੀ, ਬਹੁਤ ਦੁਖੀ।
ਮੋ- ਮੋਟਰਸਾਈਕਲ ਵੀ ਖਰਾਬ ਹੋ ਜਾਂਦੇ,
ਬਾਰਿਸ਼ਾਂ 'ਚ ਤਾਂ ਬਹੁਤ ਬੁਰਾ ਹਾਲ ਹੈ। ਹਾਂਜੀ ਹਾਂਜੀ, ਮੋਟਰਸਾਈਕਲ ਤਾਂ ਜਮਾਂ ਖਰਾਬ ਹੋ ਜਾਂਦਾ, ਕਈ ਵਾਰ ਬੰਦ ਹੋ ਜਾਂਦਾ ਪਾਣੀ 'ਚ, ਫਿਰ ਰੋਡ ਰੋਡ ਕਰ ਜਾਂਦਾ।
ਡਿ- ਡਿੱਗਣ ਦਾ ਵੀ ਖਤਰਾ ਹੈ, ਧਿਆਨ ਨਹੀਂ ਦਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਹਾਂਜੀ, ਡਿੱਗਣ ਦਾ ਬਹੁਤ ਖਤਰਾ ਹੈ।
ਕੀ ਅਪੀਲ ਹੈ ਸਰਕਾਰ ਨੂੰ?
ਨਹੀਂ ਸਰ, ਨਹੀਂ। ਵੀ ਰੋਡ ਜਲਦੀ ਤੋਂ ਜਲਦੀ ਬਣਵਾਓ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਆ ਹਾਲਾਤ ਨੇ ਖਰੜ ਸ਼ਹਿਰ ਦੇ, ਤਾਂ ਖਰੜ ਸ਼ਹਿਰ ਦੀ ਤਸਵੀਰ ਦਿਖਾਵਾਂਗੇ ਜਿਸ ਤਰੀਕੇ ਨਾਲ ਆ ਦੇਖੋ ਜਿਹੜੇ ਹੋਮ ਡਿਲੀਵਰੀ ਵਾਲੇ ਜਾਂਦੇ ਨੇ ਤਾਂ ਇਹਨਾਂ ਨੂੰ ਬੜਾ ਮੁਸ਼ਕਲ ਹੁੰਦਾ ਹੈ। ਜਿਸ ਤਰੀਕੇ ਨਾਲ ਹਾਲਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤਾਂ ਲੋਕਾਂ ਦੇ ਜਿਹੜੀਆਂ ਮੁਸ਼ਕਲਾਂ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿ ਲੋਕਾਂ ਨਾਲ ਜੁੜੀਆਂ ਹੋਈਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਖਰੜ ਸ਼ਹਿਰ ਦੀ ਦਿਖਾ ਰਹੇ। ਸਾਈਕਲ ਵਾਲਾ ਇੱਕ ਬਾਈ ਆ ਰਿਹਾ, ਸੁਮਿਤ ਤੋਂ ਦਿਖਾ ਦਿਓ ਜ਼ੂਮ ਕਰਕੇ, ਉਹ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਜ਼ੂਮ ਕਰਕੇ ਨਾਲ ਉਹਨਾਂ ਦੀ ਗੱਲਬਾਤ ਅਸੀਂ। रोको रोको सर रोको, यहाँ पे नाका लगा हुआ है, रोको सर रोको, यहाँ पे टोल टैक्स कटाना पड़ेगा, हमने सड़क बनानी है आपकी।
अच्छा जी।
कितना मुश्किल है?
मुश्किल तो बहुत है जी, अब करें तो क्या करें, हम क्या कर सकते हैं इसमें, बड़े बड़े लोग का है, हमारा क्या है, हम तो साइकिल वाले हैं ना।
साइकिल वाले हैं, साइकिल निकल जाता है मुश्किल से,
और क्या कर क्या कर सकते हैं, पर कंधे में रख के चलना पड़ता है और क्या।
कंधे पे रखना पड़ता है, डर भी लगता है कि कहीं डिग- गिर ना जाए यहाँ पर।
लगता है, डर तो लगेगा ही, क्यों नहीं लगेगा।
हम्म बिल्कुल। तो देखो
यहाँ तो देखो हमारे वहाँ कितना खराब है, हमारे सन सारे जगह ऐसे ही है।
सारी जगह खराब है। फिर सरकार को टोल टैक्स दिया करो। आप आप साइकिल लेते हो, मोटरसाइकिल गाड़ी लो।
अब मोटरसाइकिल गाड़ी लेने के लिए पैसे होने चाहिए ना।
ये देखो, ये देखो, ये इधर भी दिखाओ सुमित, इधर दिखाओ सुमित, इधर दिखा दो, इधर से इधर इधर बात करो, कैमरे में बात करो।
लोगों को काट के जाना पड़ता है कोठियों में काम करने के लिए।
कितना मुश्किल होता है रोजाना यहाँ से?
बहुत मुश्किल होता है कोठियों में काम करना, बहुत मुश्किल होता है।
हम्म
बोलना तो बहुत आसान है, अब आज तो थोड़ा पानी है, यहाँ यहाँ तक पानी छाती से होता है, तब जाके हम लोग काम करने जाते हैं।
कहाँ से आते हो आप?
मैं यहाँ से आती हूँ, शिवालिक से, उधर खरड़ से काम करने के लिए।
अच्छा, कितना मुश्किल है?
बहुत। आज तो थोड़ा है, जब ज्यादा था पानी यहाँ तक भरता है, जब बहुत मुश्किल, गले तक पानी जाता है।
अच्छा, गले तक, गले तक? हम्म
ऐसी सरकार का क्या ही करे।
पर सरकार बोल रही है हमें ਸਮਾਂ दो थोड़ा ठीक करने के लिए।
सरकार को कितना समय दिया जाए? एक साल, दो साल, तीन साल, कितने साल हो गए यहाँ पे तो ऐसे ही है, कुछ हो ही नहीं रहा है।
हम्म ऐसे चल रहा है, कोई आस नहीं लगती।
सरकार अपना पेट भर रहा है कि हमारे लोग गरीब लोगों को थोड़ी करेगा ना, वो तो अपने घर भर रही है।
ਹੂੰ ਤਾਂ ਉਹ ਦੇਖੋ ਬਾਈ ਸਾਡੇ ਨਾਲ ਨੇ। ਬਾਈ, ਕਿੰਨਾ ਕੁ ਮੁਸ਼ਕਿਲ ਹੈ ਰੋਜ਼ਾਨਾ? ਕਿੰਨਾ ਕੁ ਮੁਸ਼ਕਿਲ ਤੁਹਾਨੂੰ? ਧਰਨਾ ਵੀ ਲੱਗਿਆ ਤੁਹਾਡੇ ਤੇ ਕਹਿੰਦੇ ਇੱਥੇ। ਮੈਂ ਧਰਨਾ ਵੀ ਲੱਗਿਆ ਇੱਥੇ ਸੜਕ ਵਾਸਤੇ, ਕੋਈ ਹੁੰਦੀ ਨਹੀਂ ਸੁਣਵਾਈ ਸੁਣਵਾਈ
ਭਾਈ, ਧਰਨਾ ਲਾਉਣ ਲਈ ਜਗ੍ਹਾ ਵੀ ਤਾਂ ਸਹੀ ਹੋਣੀ ਚਾਹੀਦੀ।
ਜਗ੍ਹਾ ਵੀ ਨਹੀਂ ਧਰਨੇ ਵਾਸਤੇ।
ਹਾਲਤ ਵੇਖੋ ਕੀ ਬਣਿਆ ਦਾ।
ਨਹੀਂ, ਕਮੇਟੀ ਕੋਲ ਪੈਸਾ ਤਾਂ ਬਹੁਤ ਹੈ, ਕਹਿੰਦੇ ਕਿ ਚਾਰ ਸੌ ਕਰੋੜ ਦਾ ਬਜਟ ਹੈ,
ਹਾਂ, ਪਤਾ ਨਹੀਂ
ਚੋਰ ਹੈਗੇ ਨੇ,
ਕਿਉਂ ਨਹੀਂ ਬਣਾਉਂਦੇ?
ਇਹ ਤਾਂ ਪਤਾ ਨਹੀਂ ਬਣਾਉਂਦੇ ਕਿਉਂ ਨਹੀਂ, ਇਹ ਤਾਂ ਇਹਨਾਂ ਨੂੰ ਪਤਾ ਹੋਵੇ।
ਚੋਰ ਹੈਗੇ ਨੇ ਇੱਥੇ, ਕੋਈ ਚੋਰਾਂ ਨੂੰ ਭੈਣ ਚੋ ਕਹਿਣ ਵਾਲਾ ਹੀ ਕੋਈ ਨਹੀਂ।
ਤੁਸੀਂ ਨਿਕਲਦੇ ਹੋ ਰੋਜ਼ਾਨਾ ਇੱਥੋਂ?
ਹਾਂਜੀ ਹਾਂਜੀ।
ਕਿੰਨਾ ਮੁਸ਼ਕਲ, ਡਰ ਲੱਗਦਾ ਕਿ ਡਿੱਗੀ ਨਾ ਜਾਏ, ਕੋਈ ਪਤਾ ਨਹੀਂ ਹੁੰਦਾ ਖੱਡਾ।
ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਹਾਲ ਵੇਖ ਲਓ ਕੀ ਹੈ।
ਹੂੰ ਕਿੱਥੋਂ ਤੁਸੀਂ ਵੇ ਰਹਿਣ ਵਾਲੇ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਹੂੰ।
ਤਾਂ ਇੱਥੇ ਮਕਾਨ ਲੈਣਾ ਪਸੰਦ ਕਰੋਗੇ?
ਨਾ, ਵੈਸੇ ਗਲਤੀ ਕੀਤੀ ਲੈ ਕੇ।
ਲਿਆ ਹੋਇਆ ਤੁਸੀਂ?
ਹਾਂ, ਲਿਆ ਫਲੈਟ ਲਿਆ।
ਹੋਰ ਨੂੰ ਸਲਾਹ ਦੋਗੇ ਆਪਣੇ ਦੋਸਤਾਂ ਨੂੰ?
ਕਦੀ ਵੀ ਨਹੀਂ, ਕਦੀ ਵੀ ਨਹੀਂ।
ਕਦੇ ਵੀ ਨਹੀਂ। ਸਰਕਾਰ ਤਾਂ ਕਹਿੰਦੀ ਦੋ ਹਜ਼ਾਰ ਪੰਤਾਲੀ ਤੱਕ ਰਾਜ ਕਰਨਾ ਅਸੀਂ।
ਕਰ ਲਓ ਇਦਾਂ ਤੇ ਕਰ ਇਦਾਂ ਤਾਂ ਨਹੀਂ ਕੰਮ ਚੱਲਣਾ ਇਹਨਾਂ ਦਾ।
ਹਾਂ ਹਾਂਜੀ
ਮੰਗਲ ਗ੍ਰਹਿ ਤੇ ਰਾਜ ਕਰਨਗੇ ਦੋ ਹਜ਼ਾਰ, ਮੰਗਲ ਗ੍ਰਹਿ ਤੇ ਰਾਜ ਕਰਨਗੇ ਦੋ ਹਜ਼ਾਰ ਪੰਤਾਲੀ ਤੱਕ।
ਹਾਂ ਹਾਂ
ਬਸ ਹੱਦ ਹੋਈ ਵੀ ਆ। ਦੇਖੋ ਮੋਟਰਸਾਈਕਲ ਤੇ ਸਾਡੇ ਪੈਰਾਂ ਦੇ ਹਾਲ ਵੇਖੋ।
यहाँ से रोजाना निकलते हो?
डेली के ऑर्डर लगते हैं वो डेली के।
ਅੱਛਾ, ਫਿਰ ਜਦੋਂ ਆਰਡਰ ਮਿਲਦਾ ਖੁਸ਼ ਹੁੰਦੇ ਹੋ ਕਿ ਸ਼ਿਵਾਲਿਕ ਸਿਟੀ ਜਾਣਾ ਮੈਂ?
दुखी हो जाएगा। एक ऑर्डर मान लो मिलता है तो डने मार देता, दूसरा ऑर्डर फिर हमें लगाना पड़ता है मजबूरी से, तो बुरी हाल हो जाते हैं।
ਅੱਛਾ, ਮਜਬੂਰੀ ਤੋਂ।
मोटरसाइकिल देखो, नया ਗੱਡੀਆਂ ਨੇ, ਕੋਈ ਸੁਣਵਾਈ ਨਹੀਂ, ਕੋਈ ਖਰੜ ਦਾ ਹਾਲ ਚਾਲ ਹੀ ਨਹੀਂ ਪੁੱਛ ਰਿਹਾ ਜੀ।
ਆਜੋ ਆਜੋ, ਹਾਂ ਹਾਂ, ਆਜੋ। ਹੂੰ ਠੀਕ ਹੈ, ਠੀਕ ਹੈ, ਬਿਲਕੁਲ।
ਬਹੁਤ ਬੁਰਾ ਹਾਲ ਹੈ।
ਤੁਸੀਂ ਦੇਖੋ ਕਿ
ਦੋ ਸਰਕਾਰਾਂ ਪਹਿਲਾਂ ਵੀ ਰਹਿ ਗਿਆ, ਉਹ ਵੀ ਕੁਛ ਨਹੀਂ ਕਰਨ ਜੋਗੀ, ਤਾਂ ਤੀਜੀ ਵੀ ਇੱਥੇ ਕੁਛ ਨਹੀਂ ਆ।
ਹਾਂਜੀ, ਕੀ ਹਾਲ ਹੈ ਖਰੜ ਦਾ?
ਹਾਂਜੀ, ਠੀਕ ਹੈ ਜੀ।
ਹੈ ਵਧੀਆ ਖਰੜ?
ਨਹੀਂ, ਮੈਂ ਤਾਂ ਭਗਵੰਤ ਮਾਨ ਨੂੰ ਇੰਨਾ ਹੀ ਕਹਿਣਾ ਚਾਹੁੰਦਾ।
ਖਰੜ ਸ਼ਹਿਰ ਤੋਂ ਖੁਸ਼ ਹੈ? ਕੈਲੀਫੋਰਨੀਆ ਬਣਾਇਆ ਜਾ ਰਿਹਾ ਕਹਿੰਦੇ ਥੋੜੀ ਦੇਰ ਚ, ਰੁਕੋ।
ਮੈਂ ਕਿਹਾ ਬੱਲੇ ਬੱਲੇ ਕਰਾਤੀ ਹੈ ਭਗਵੰਤ ਮਾਨ ਨੇ। ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਪਿੰਡਾਂ ਦੇ ਵਿੱਚ ਅਰਬਨ ਬਣਾ ਰਹੇ ਹੋ, ਪਿੰਡਾਂ ਨੂੰ ਨਵੀਆਂ ਕਲੋਨੀਆਂ ਬਣਾ ਰਹੇ ਹੋ, ਜਿਹੜੇ ਇੱਥੇ ਨਰਕ ਪਿਆ ਦਾ ਪਹਿਲਾਂ ਇਹਨੂੰ ਸਾਫ਼ ਕਰੋ।
ਹਾਂਜੀ, ਹਾਂ, ਲੈਂਡ ਪੂਲਿੰਗ ਨਾਲ ਨਵੀਂ ਕਲੋਨੀਆਂ। ਹੂੰ
ਸੜਕਾਂ ਵਾਸਤੇ ਤੁਹਾਨੂੰ ਛੇ ਕਰੋੜ ਸਰਕਾਰ ਨੇ ਨਹੀਂ ਦਿੱਤਾ ਤੇ ਇੱਥੇ ਕਮੇਟੀਆਂ ਵਾਸਤੇ ਪੈਸੇ ਤਾਂ ਤੁਹਾਡੇ ਕੋਲ ਹੈਗੇ ਆ, ਘੱਟੋ ਘੱਟ ਤਾਂ ਲਾਓ।
ਹਾਂ
ਮ- ਮ- ਬਜਰੀ ਭਰ ਕੇ ਭਾਰੀ ਦੇ ਟੋਏ ਲੋਕ ਉੱਥੇ ਅ, ਮਹਾਰਾਸ਼ਟਰ 'ਚ ਇੱਕ ਬੰਦਾ ਆਪਣੇ ਉਹਦਾ ਮੁੰਡਾ ਮਰ ਗਿਆ ਸੀ, ਉਹ ਉਹ ਆਪ ਇਕੱਲਾ ਹੀ ਟੋਏ ਟੋਏ ਭਰੀ ਜਾਣ ਡਿਆ ਵਿਚਾਰਾ।
ਹੂੰ ਹੂੰ ਬੁਰਾ ਹਾਲ ਹੈ ਜੀ।
ਤੇ ਤੁਸੀਂ ਸੀਐਮ ਹੋ ਗਏ, ਸ਼ਹਿਰ ਨੂੰ ਅਰਬਨ ਬਣਾ ਰਹੇ ਹੋ ਤੇ ਇਹਨੂੰ ਪਿੰਡਾਂ ਨੂੰ ਅਰਬਨ ਨਾ ਬਣਾਓ, ਸ਼ਹਿਰ ਨੂੰ ਅਰਬਨ ਬਣਾਓ।
ਆ ਜਾਓ, ਇੱਕ ਹਾਂ, ਇੱਕ ਮਿੰਟ ਆ ਗਿਆ ਜੀ। ਬਿਲਕੁਲ ਬਾਈ, ਕਿੰਨਾ ਮੁਸ਼ਕਿਲ ਹੈ ਰੋਜ਼ਾਨਾ?
देखिए, हम लोग ना शिमला के रहने वाले हैं और यहाँ हम लोगों ने किराए पे मकान लिया है, तो कितनी दूर से हम आ रहे हैं और
हाँ, अच्छा, खुश हो लेकर खुश हो यहाँ पे?
भाई देखो कितने खुश है। आ, गाड़ी ना हो बंदा तो पैदल कैसे आएगा?
हम्म हाँ,
यहाँ चलो गाड़ी वालों को तो चलो फिर भी है कि चलो अपनी सुविधा है कि आ जा सकते हैं।
ਹੂੰ ਹੂੰ ਹੂੰ
टू व्हीलर वाले जिसने पैदल चलना हो कैसे आएंगे?
ਹੂੰ हम्म और को सलाह दोगे हिमाचल को कि, कि यहाँ पे मकान ले लो?
और इतनी बड़ी बड़ी सिटी है ये इन। मैं तो किसी को भी, मैं तो छोड़ने वाला हूँ यहाँ से।
आप भी छोड़ने वाले हो?
बिल्कुल बिल्कुल बिल्कुल।
ਠੀਕ ਹੈ, ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨਾਲ ਦੀ ਨਾਲ ਅ, ਕਿੰਨਾ ਮੁਸ਼ਕਲ ਦੇ ਵਿੱਚ ਲੋਕ ਨੇ ਜਿਹੜੇ ਨਿਕਲ ਰਹੇ ਨੇ, ਤਾਂ ਬੜੀ ਮੁਸ਼ਕਲ ਦੇ ਨਾਲ ਚੱਲਣਾ ਪੈਂਦਾ ਹੈ। ਆਹ ਹਾਲਾਤ ਨੇ ਗੱਡੀਆਂ ਦੇ, ਤਾਂ ਦੇਖੋ ਕਿ ਇਹਨਾਂ ਦੇ ਬੰਪਰ ਟੁੱਟ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਲੋਕ ਨਿਕਲ ਰਹੇ ਨੇ ਮਜਬੂਰੀ ਦੇ ਨਾਲ। ਤਾਂ ਸਰਕਾਰ ਦੇਖੋ ਕਿਵੇਂ ਕਿੰਨੀ ਜ਼ਬਰਦਸਤ ਗੱਡੀ ਨੀਚੇ ਵੱਜੀ ਹੈ। ਤਾਂ ਦੇਖੋ ਕੀ ਹਾਲ ਹੈ ਬਾਈ ਜੀ, ਖੁਸ਼ ਹੋ? ਖਰੜ ਤੋਂ, ਖਰੜ ਤੋਂ ਖੁਸ਼ ਹੈ? <laughs> ਦੇਖੋ ਆਹ ਲੋਕ ਕਿੰਨੇ ਦੁਖੀ ਹੋਣਗੇ। ਤਾਂ ਜ਼ਰੂਰ ਸਰਕਾਰ ਨੂੰ ਧਿਆਨ ਦੇਣਾ, ਇਹਨਾਂ ਲੋਕਾਂ ਦੇ ਹਾਲਾਤ ਦੇਖ ਕੇ ਤਰਸ ਆਉਂਦਾ ਹੈ ਕਿ ਇਹ ਲੋਕ ਵੀ ਇਸ ਹਾਲਾਤ ਦੇ ਵਿੱਚ ਰਹਿੰਦੇ ਨੇ। ਆ ਬਾਈ ਦੇਖੋ, ਆ ਬਾਈ ਜੀ ਨਾਲ ਗੱਲ ਕਰਾਂਗੇ। ਬਾਈ ਜੀ, ਖਰੜ ਖਰੜ ਵਧੀਆ ਲੱਗ ਰਿਹਾ ਸ਼ਹਿਰ?
ਖੈੜ ਤਾਂ ਬਹੁਤ ਮਾੜਾ ਹਾਲ ਹੋਇਆ ਵਾ ਸਾਡੇ ਸਾਹਮਣੇ ਭਾਜੀ, ਸਾਨੂੰ ਪਤਾ ਹੀ ਹੈ।
ਨਹੀਂ ਨਹੀਂ, ਇੱਥੇ ਤਾਂ ਬਹੁਤ ਵਧੀਆ ਕਹਿੰਦੇ ਕਿ ਇੱਥੇ ਤਾਂ।
ਆਹ ਦੇਖ ਲਓ ਤੁਸੀਂ, ਦੇਖ ਹੀ ਰਹੇ ਆ, ਸੱਤ ਸਭ ਤੋਂ ਜ਼ਿਆਦਾ ਸਾਨੂੰ ਨੌਲੇਜ ਹੈ ਜੀ ਕਿਆ ਹਾਲ ਹੋਇਆ।
ਹੂੰ ਹੂੰ ਰੋਜ਼ਾਨਾ ਨਹੀਂ ਇੱਥੇ ਨਿਕਲਦੇ ਇੱਥੇ ਤੁਸੀਂ?
ਮੈਂ ਕਦੇ ਕਦਾਈ ਆਉਂਦਾ ਹੁੰਦਾ ਜੀ।
ਅੱਛਾ,
ਹਾਂਜੀ ਹਾਂਜੀ, ਲੇਕਿਨ ਅੱਜ ਦੇਖਿਆ ਮੈਂ ਕਈ ਮਹੀਨੇ ਬਾਅਦ ਆਇਆ, ਬਹੁਤ ਹੀ ਮਾੜਾ ਲੱਗਿਆ ਮੈਨੂੰ ਦੇਖ ਕੇ।
ਘਰ ਲਓਗੇ ਇੱਥੇ ਤੁਸੀਂ ਖਰੜ ਚ, ਸ਼ਿਵਾਲਿਕ ਸਿਟੀ?
ਕੌਣ ਲਏਗਾ ਜੀ?
ਆਪਣੇ ਦੋਸਤਾਂ ਨੂੰ ਦਵਾਓਗੇ?
ਮਤਲਬ ਹੀ ਨਹੀਂ ਜੀ।
ਹੂੰ
ਜਦ ਅਸੀਂ ਆਪ ਦੇਖ ਰਹੇ, ਸਾਨੂੰ ਸਾਹਮਣੇ ਖੂਹ ਦਿਖਦਾ ਜੀ, ਅਸੀਂ ਕਿਉਂ ਆਪਣੇ ਦੋਸਤ ਨੂੰ ਧੱਕਣਗੇ ਇੱਥੇ?
ਹਾਂ, ਸਰਕਾਰ ਤੇ ਕਿਆ ਲੱਗਦਾ ਕਿ ਕਿਉਂ ਨਹੀਂ ਬਣਾਉਂਦੀ ਆ, ਕਾਰਨ ਕਿਆ ਲੱਗਦਾ?
ਕਿਆ ਕਹਿ ਸਕਦੇ ਹੁਣ, ਸਰਕਾਰੀ ਹੁਣ ਵੱਡੇ ਅਧਿਕਾਰੀਆਂ ਨੂੰ ਪਤਾ ਵੀ ਇਹਦੇ ਬਾਰੇ ਕਿਆ ਨੌਲੇਜ ਹੈ ਨਹੀਂ, ਉਹਨੂੰ ਵੀ ਨੌਲੇਜ ਹੋਏਗੀ ਜੀ ਇਹਦੇ ਬਾਰੇ, ਉਹਨੂੰ ਧਿਆਨ ਦੇਣਾ ਚਾਹੀਦਾ ਇਹਦੇ ਬਾਰੇ।
ਹੂੰ ਹੂੰ
ਇਹ ਵਿਚਾਰੇ ਭਰਾ ਸਾਡੇ ਕੋਠੀਆਂ 'ਚ ਰਹਿੰਦੇ, ਇਹਦਾ ਕਿਆ ਹਾਲ ਹੋਣਾ, ਕਿੰਨਾ ਹਾਲ ਮਾੜਾ। ਕੋਈ ਰਿਸ਼ਤੇਦਾਰ ਆ ਜਾਏਗਾ ਇੱਥੇ?
ਹੂੰ ਹਾਂ ਬਿਲਕੁਲ।
ਕੋਈ ਨਹੀਂ ਆਏਗਾ ਇੱਥੇ ਜੀ। ਚਲੋ, ਠੀਕ, ਬਹੁਤ ਮਾੜਾ ਹਾਲ ਇੱਥੇ ਭਾਈ।
ਤੁਸੀਂ ਦੇਖੋ ਕਿ ਨਾਲ ਦੀ ਨਾਲ ਇਹ ਤਸਵੀਰ ਦਿਖਾ ਰਹੇ ਹਾਂ। ਆ ਦੇਖੋ ਪ- ਪਰਿਵਾਰ ਹੈ। ਮੈਡਮ, ਕਿੰਨਾ ਕੁ ਮੁਸ਼ਕਲ ਹੈ ਇਹ ਜਗ੍ਹਾ ਉੱਤੇ, ਕਿੰਨਾ ਕੁ ਮੁਸ਼ਕਲ ਹੈ ਤੁਹਾਨੂੰ ਤੁਹਾਡੇ ਰਿਸ਼ਤੇਦਾਰ ਆਣੇ ਨੂੰ? ਕੋਈ ਆਂਦਾ ਰਿਸ਼ਤੇਦਾਰ ਇੱਧਰ?
ਆਹ ਦੇਖ ਲਓ।
ਕੋਈ ਆਂਦਾ ਨਹੀਂ?
ਆਉਂਦੇ ਆ ਵੀਰੇ, ਪਰ ਬੜੀ ਮੁਸ਼ਕਲ ਹੈ ਸਾਨੂੰ।
ਹਾਂ, ਬੜੀ ਮੁਸ਼ਕਲ ਹੈ।
ਆਹ ਦੇਖੋ, ਸਾਡੇ ਗੱਡੀਆਂ ਵਿਚਾਰੀਆਂ ਟੁੱਟ ਟੁੱਟ ਕੇ, ਤਿੰਨ ਗੱਡੀਆਂ ਟੁੱਟ ਗਈਆਂ ਸਾਡੀਆਂ।
ਤਿੰਨ ਗੱਡੀਆਂ ਟੁੱਟ ਗਈਆਂ।
ਹਾਂਜੀ, ਤੇ ਆਹ ਤੁਹਾਨੂੰ ਮੈਂ ਪਾਣੀ ਵਿਖਾਉਂਦੀ ਹਾਂ ਜਿਹੜਾ ਸ਼ਿਵਾਲਿਕ ਦੇ ਵਿੱਚ ਆਉਂਦਾ।
ਹੂੰ ਹੂੰ
ਮੈਂ ਵੀਡੀਓ ਬਣਾ ਰੱਖੀ ਹੈ ਤੇ ਮਤਲਬ ਕਿ ਅੱਜ ਪੰਜਵਾਂ ਸਾਲ ਲੱਗ ਗਿਆ।
ਖੁਸ਼ ਹੋ ਸ਼ਿਵਾਲਿਕ ਸਿਟੀ ਚ ਲੈ ਕੇ ਘਰ
ਛੱਡਣ ਲੱਗਿਆ ਅਗਲੇ ਮਹੀਨੇ ਵੀਰੇ।
ਵੇਚਣ ਲੱਗੇ ਤੁਸੀਂ?
ਨਾ ਤਾਂ ਕਿਰਾਏ ਤੇ ਰਹਿੰਦੇ ਆ, ਤਾਂ ਛੱਡਣ ਲੱਗੇ ਆ ਭਰਾਵਾ।
ਕਿਰਾਏ ਤੇ? ਅੱਛੇ, ਕਿਰਾਏ ਤੇ।
ਆਹ ਤਾਂ ਕਹਿੰਦੇ ਆ ਫਲੈਟ ਸਸਤੇ ਹੋ ਗਏ, ਆਹ ਚੀਜ਼ ਕੋਠੀ ਸਸਤੀ ਹੋ ਗਈ, ਇਹ ਨਹੀਂ ਲੈਂਦੇ ਭਰਾਵਾ।
ਹੂੰ ਹੂੰ ਇੱਥੇ ਨਹੀਂ ਲੈਂਦੇ।
ਬਾਹਲੇ ਔਖੇ, ਨਰਕ ਹੈ ਨਰਕ।
ਅੱਛਾ, ਪਰ ਪਰ ਐਮਐਲਏ ਸਾਹਿਬ ਕਹਿ ਰਹੇ ਨੇ ਕਿ ਹੁਣ ਸਾਡੀ ਕਮੇਟੀ ਬਣ ਗਈ, ਪ੍ਰਧਾਨ ਬਣ ਗਿਆ, ਛੇਤੀ ਇਹਨੂੰ ਠੀਕ ਕਰ ਦੇਣਾ।
ਬਾਹਲੇ ਦੁਨੀਆ ਦਾ ਔਖੇ। ਬਾਹਲਾ ਬਾਹਲਾ ਵਿਸ਼ਵਾਸ ਨਹੀਂ ਕਰਦੇ ਹੁਣ ਅੱਜ ਤਾਂ ਭਰਾਵਾ।
ਹੂੰ
ਅੱਜ ਤਾਂ ਆਹ ਤਿੰਨ ਮਹੀਨੇ ਹੋ ਗਏ, ਮੇਰਾ ਪੇਟ ਬਿਮਾ ਪੇਟ ਪੂਰਾ ਉਹ ਹੋਇਆ ਪਿਆ ਡੈਮਾ, ਬੱਚੇ ਬਿਮਾਰ ਰਹਿੰਦੇ ਆ, ਤੀਜੇ ਦਿਨ ਬੁਖਾਰ ਹੋ ਜਾਂਦਾ।
ਖਰਾਬ ਹੈ। ਹੂੰ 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 ਪਾਣੀ ਪਾਣੀ ਦੀ ਸਮੱਸਿਆ ਹੈ ਇੱਥੇ, ਪਾਣੀ ਜਿਸ ਤਰ੍ਹਾਂ ਮਿਕਸ।
ਦਿਖਾਨੀ ਆ, ਮੇਰੇ ਕੋਲ ਵੀਡੀਓ ਆ ਰਹੀ ਹੈ। ਉਲਟੀਆਂ ਲੱਗ ਰਹੀਆਂ, ਕਦੇ ਬੱਚੇ ਰੋਟੀ ਖਾਂਦੇ ਆ ਇਹ ਟਾਈਮ ਮਤਲਬ ਕਿ ਜਾ ਰਹੇ ਆ, ਆਈ ਮੀਨ ਬਿਮਾਰ ਹੀ ਐ ਲਾ ਲਓ।
ਹੂੰ ਹੂੰ ਠੀਕ ਹੈ, ਠੀਕ ਹੈ।
ਹੁਣ ਉਹ ਵੀਡੀਓ ਪਤਾ ਨਹੀਂ ਹੁਣ ਮੇਰੇ ਕੋਲ ਹੈ ਰਹੀ ਨਹੀਂ ਹੈ ਰਹੀ।
ਕੋਈ ਤੁਸੀਂ ਮੈਂ ਤੋਂ ਮੈਂ ਮੈਂ ਲੈ ਲੈਣਾ, ਮੈਨੂੰ ਸੈਂਡ ਕਰ ਦਿਓ। ਬਿਲਕੁਲ, ਤੁਸੀਂ ਦੇਖੋ ਕੀ ਹਾਲਾਤ ਬਣ ਚੁੱਕੇ ਨੇ ਖਰੜ ਸ਼ਹਿਰ ਦੇ, ਤੇ ਅਸੀਂ ਬਿਲਕੁਲ ਗਰਾਊਂਡ ਜ਼ੀਰੋ ਦਿਖਾ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਇੱਕ ਅੰਕਲ ਜੀ ਆਏ ਨੇ। ਹਾਂਜੀ, ਖੁਸ਼ ਹੋ ਖਰੜ ਦੇ ਵਿੱਚ?
ਆਹ ਤੁਸੀਂ ਦੇਖੋ ਹਾਲਾਤ ਜਿਹੜੇ ਬਣੇ ਹੋਏ ਨੇ। ਆਹ ਨਿਕਲ ਰਹੇ, ਲੋਕਾਂ ਨੂੰ ਡਰ ਹੁੰਦਾ ਹੈ ਕਿ ਕਿਤੇ ਨਾ ਕਿਤੇ ਗੱਡੀ ਵਿੱਚ ਨਾ ਫਸ ਜੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਮੁਸ਼ਕਲ ਹੋ ਜੇ ਵਿੱਚੋਂ ਗੱਡੀ ਕੱਢਣੀ। ਤਾਂ ਤੁਸੀਂ ਦੇਖੋ ਕਿ ਸਾਈਡ ਤੇ ਲਾ ਕੇ ਹੁਣ ਆਪਣੀ ਗੱਡੀ ਆ ਰਹੇ ਨੇ। ਤਾਂ ਦੇਖੋ ਤੁਸੀਂ ਉਹ ਸਾਹਮਣੇ ਮੋਟਰਸਾਈਕਲ ਸੁਮਿਤ ਦਿਖਾ ਦਿਓ, ਸਾਹਮਣੇ ਮੋਟਰਸਾਈਕਲ ਤੇ ਨਾਲ ਜਿਹੜੇ ਲੋਕ ਐਕਟਿਵਾ ਤੇ ਆ ਰਹੇ ਨੇ, ਤਾਂ ਕਿੰਨਾ ਮੁਸ਼ਕਲ ਹੋਏਗਾ ਉਹਨਾਂ ਲੋਕਾਂ ਨੂੰ। ਸਵੀਗੀ ਵਾਲੇ ਆ ਰਹੇ ਨੇ, ਜੋ ਡਿਲੀਵਰੀ ਕਰਨ ਆਉਂਦੇ ਨੇ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਬੜਾ ਮੁਸ਼ਕਲ ਹੁੰਦਾ ਹੈ। ਤਾਂ ਇਹ ਹਾਲਾਤ ਖਰੜ ਸ਼ਹਿਰ ਦੇ ਬਣ ਚੁੱਕੇ ਨੇ। ਇਸ ਖਬਰ ਨੂੰ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਰਕਾਰ ਤੱਕ, ਨਗਰ ਕੌਂਸਲ ਤੱਕ ਇਹ ਖਬਰ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ ਸ਼ਹਿਰ ਦੇ ਕੀ ਹਾਲਾਤ ਬਣ ਚੁੱਕੇ ਨੇ। ਤਾਂ ਸ਼ਿਵਾਲਿਕ ਸਿਟੀ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਲੋਕ ਇੱਥੇ ਹੁਣ ਰਿਸ਼ਤੇ ਕਰਨ ਤੋਂ ਵੀ ਕਤਰਾ ਰਹੇ ਨੇ, ਰਿਸ਼ਤੇਦਾਰ ਵੀ ਨਹੀਂ ਘਰਾਂ ਦੇ ਵਿੱਚ ਆ ਰਹੇ, ਤਾਂ ਕਿੰਨਾ ਮੁਸ਼ਕਲ ਦੇ ਵਿੱਚ ਰਹਿੰਦੇ ਹੋਣਗੇ ਲੋਕ। ਇਹ ਹਾਲਾਤ ਤੁਹਾਨੂੰ ਦਿਖਾਏ ਨੇ। ਬਾਈ ਜੀ ਆ ਗਏ ਗੱਡੀ ਖੜਾ ਕੇ। ਖਰੜ ਸ਼ਹਿਰ ਕਹਿੰਦਾ ਕਿ ਕੈਲੀਫੋਰਨੀਆ ਬਣਾ ਰਹੀ ਹੈ ਸਰਕਾਰ, ਖੁਸ਼ੀ ਹੈ ਤੁਹਾਨੂੰ ਇਸ ਚੀਜ਼ ਦੀ?
ਦੇਖੋ ਜੀ, ਜੇ ਤਾਂ ਤੁਸੀਂ ਕਹੋ ਵੀ ਸਰਕਾਰ ਜਿਹੜੀ ਪੰਜਾਬ ਦੀ ਹੁਣ ਇਸ ਟਾਈਮ ਹੈਗੀ ਆ, ਇਹਦੇ 'ਚ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਜੀ।
ਹਾਂਜੀ, ਅੱਛਾ ਜੀ।
ਇਹਨਾਂ ਨੂੰ ਤਾਂ ਆਇਆਂ ਨੂੰ ਹਲੇ ਦੋ ਤਿੰਨ ਸਾਲ ਹੀ ਹੋਏ ਨੇ, ਪਰ ਖਰੜ ਸ਼ਹਿਰ ਨੂੰ ਬੱਸਾਂ ਨੂੰ ਕਾਫੀ ਟਾਈਮ ਹੋ ਗਿਆ।
ਹਾਂ, ਹੂੰ ਹਾਂ,
ਇਹ ਜਿਹੜੀ ਕਲੋਨੀ ਹੈ ਦੋ ਹਜ਼ਾਰ ਛੇ ਦੇ ਵਿੱਚ ਇਕੱਠੀ ਸੀ, ਦੋ ਹਜ਼ਾਰ ਛੇ ਦੇ ਵਿੱਚ ਕਾਂਗਰਸੀ ਸੀ ਜਾਂ ਬਾਦਲ ਕੇ ਸੀ।
ਹੂੰ ਹੂੰ ਹੂੰ
ਇਹਨਾਂ ਨੇ ਉਸ ਟਾਈਮ ਤੇ ਸੀਵਰੇਜ ਦੀ ਵਿਵਸਥਾ ਕਰਨੀ ਸੀ, ਪਹਿਲਾਂ ਸੜਕ ਦੀ ਵਿਵਸਥਾ ਕਰਨੀ ਸੀ।
ਹੂੰ ਹੂੰ
ਇਹਨਾਂ ਨੇ ਤਾਂ ਚਾਰ ਕਿੱਲੇ ਲਿੱਤੇ, ਪਲੋਟ ਕੱਟੇ, ਵੇਚੇ, ਅੱਗੇ ਟੱਪ ਗਏ।
ਹਾਂ, ਹੂੰ ਕਿਸਾਨਾਂ ਦੀ ਵੀ ਦੇਖੋ ਤੁਸੀਂ ਗੱਲ ਹੈ ਕਿ ਪਿਛਲੀਆਂ ਸਰਕਾਰਾਂ ਦੀ ਵੀ ਗਲਤੀ ਹੈ, ਬਿਲਡਰਾਂ ਦੀ ਗਲਤੀ ਹੈ, ਜਿਨ੍ਹਾਂ ਨੇ ਥੋੜ੍ਹੀ ਜ਼ਮੀਨਾਂ ਲੈ ਕੇ ਇੱਥੇ ਪਲਾਟ ਕੱਟ ਦਿੱਤੇ, ਜਿਸ ਤੋਂ ਬਾਅਦ ਜਾ ਕੇ ਹਾਲਾਤ ਬਣੇ ਨੇ।
ਠੀਕ ਹੈ ਜੀ।
ਤਾਂ ਹੁਣ ਮੌਜੂਦਾ ਸਰਕਾਰ ਨੂੰ ਅਪੀਲ ਹੈ ਕਿ ਪਿਛਲੇ ਜੋ ਗਲਤੀਆਂ ਕੀਤੀਆਂ ਕੀਤੀਆਂ, ਪਰ ਤੁਹਾਡੇ ਕੋਲ ਹੁਣ ਸੱਤਾ ਹੈ, ਤੁਹਾਡੇ ਕੋਲ ਰਾਜ ਹੈ, ਤੁਸੀਂ ਇਸ ਸ਼ਹਿਰ ਨੂੰ ਸਾਫ਼ ਸੁਥਰਾ ਬਣਾਓ ਤਾਂ ਕਿ ਲੋਕ ਅੱਗੇ ਵਾਸਤੇ ਤੁਹਾਡੀ ਸਰਕਾਰ ਨੂੰ ਚੁਣਨ। ਨਹੀਂ ਤਾਂ ਲੋਕ ਫਿਰ ਜਿਸ ਤਰੀਕੇ ਨਾਲ ਪਹਿਲੀਆਂ ਸਰਕਾਰਾਂ ਤੋਂ ਦੁਖੀ ਸੀ, ਤਾਂ ਕਿਤੇ ਨਾ ਕਿਤੇ ਉਹ ਹਾਲਾਤ ਦੋ ਹਜ਼ਾਰ ਸਤਾਈ 'ਚ ਨਾ ਬਣ ਜਾਣ ਕਿ ਤੁਹਾਨੂੰ ਵੀ ਕਿਤੇ ਨਾ ਕਿਤੇ ਲਾਂਭੇ ਕਰ ਦੇਣ। ਤੁਹਾਡੇ ਕਹਿਣ ਮੈਂ ਸੁਮਿਤ ਦੇ ਨਾਲ ਤੇ।